ਮੈਂ ਕੀ ਕਹਿੰਦਾ ਹੁੰਦਾ ਸੀ ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ ਚਾਹੇ ਉਹ ਮੱਲਾ ਕਲੀਨ ਕਹਿੰਦੇ ਇਹਦੇ ਰੂਪ ਚ ਚਾਹੇ ਸਕੂਲ ਆਫ ਐਮੀਨੈਂਸ ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ 800 ਬੱਚੇ ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰੇ 200 56 ਬੱਚੇ ਜੇਈ ਕਲੀਅਰ ਕਰ ਗਏ ਜੀ 44 ਬੱਚੇ ਜੇਈ ਐਡਵਾਂਸ ਕਲੀਅਰ ਕਰਕੇ ਆਈਆਈਟੀ ਦਾ ਪੇਪਰ ਹੈ ਬਹੁਤ ਔਖਾ ਹੈ ਔਰ ਨਾਰਥ ਇੰਡੀਆ ਚ ਇਹ ਇਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ ਆਪਣਾ ਆਪਣਾ ਸਟੇਟ ਹਰ ਗੱਲ ਚੋਂ ਆਪਣਾ ਨੰਬਰ 1 ਆ ਰਹੇ ਆ ਪਹਿਲਾਂ ਆਪਾਂ ਨਸ਼ੇ ਚ ਨੰਬਰ 1 ਆਤ ਲੀਡਰਾਂ ਦੇ ਲੁੱਟਣ ਚ ਨੰਬਰ 1 ਹੁਣ ਆਪਾਂ ਘਟੂ ਘਟੇ ਚੰਗੀਆਂ ਚੀਜ਼ਾਂ ਚ ਨੰਬਰ 1 ਆ ਰਹੇ ਆ ਤੁਸੀਂ ਸਾਥ ਦਿੰਦੇ ਰਹੋਗੇ ਜਲਦੀ ਆਪਣਾ ਸੂਬਾ ਜਿਹੜਾ ਐਸ ਵਕਤ 17ਵੇਂ ਨੰਬਰ ਤੇ ਆ ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆ ਕਰੂਗਾ ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ ਸਾਰੇ ਦੇਸ਼ ਦੇ ਪੇਪਰਾਂ 'ਚ ਕਿ ਨੰਬਰ 1 ਸੂਬਾ ਕਿਹੜਾ ਜੀ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ ਹੁਣ ਕਿੱਥੇ ਮਾਰੇ ਚੱਕ ਕੇ ਜੀ 28 ਮਿੰਟ 29ਵੇਂ ਨੰਬਰ ਤੇ ਮਾਰੇ ਚੱਕ ਕੇ ਪੜਾਈ ਚਾਹੀਦੀ ਹੁਣ ਆਪਾਂ ਨੰਬਰ 1 ਵਾਲ ਨੂੰ ਚੱਲੇ ਹੋਏ ਆ ਆ ਜਾਾਂਗੇ ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ ਚੋਂ ਚਮਕ ਦੇਖੀ ਹੈ ਸਰਪੰਚ ਨੇ ਜਿਆਦਾ ਉਮੀਦਾਂ ਨਾਲ ਇੱਥੇ ਆਏ ਨੇ ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ ਸਰਪੰਚ ਵਧੀਆ ਮਿਲ ਜੇ ਪਿੰਡ ਦੀ ਨਹਾਰ ਬਦਲ ਜਾਂਦੀ ਹੈ ਡੀਸੀ ਵਧੀਆ ਮਿਲ ਜੇ ਜ਼ਿਲ੍ਹੇ ਦੀ ਨਹਾਰ ਬਦਲ ਜਾਂਦੀ ਹੈ ਐਮਐਲਏ ਵਧੀਆ ਮਿਲ ਜੇ ਹਲਕੇ ਦੀ ਨਹਾਰ ਬਦਲ ਜਾਂਦੀ ਐ ਐਮਪੀ ਵਧੀਆ ਮਿਲ ਜੇ ਨੌ ਹਲਕਿਆਂ ਦੀ ਨਹਾਰ ਬਦਲ ਜਾਂਦੀ ਐ ਤੇ ਮੁੱਖ ਮੰਤਰੀ ਵਧੀਆ ਮਿਲ ਜੇ ਸੂਬੇ ਦੀ ਨਹਾਰ ਬਦਲ ਜਾਂਦੀ ਐ ਇਤਸ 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 ਆਪਣੇ ਸਾਹਮਣੇ ਸੁਨਿਸ਼ਚਿਤ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ ਨਾ ਅਸੀਂ ਰੇਤੇ 'ਚ ਸਪਾਉਣਾ ਨਾ ਅਸੀਂ ਠੇਕੇ 'ਚ ਸਪਾਉਣਾ ਨਾ ਕਿਸੇ ਟਾਬੇ 'ਚ ਸਪਾਉਣਾ ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਵੀ ਹੋਰ ਕੋਈ ਤੈਨੂੰ ਰੋਕ ਨਾ ਲਵੇ ਸਾਡੇ ਨਾਲ ਚੱਲ ਮੈਂ ਛੱਡ ਕੇ ਆਉਣਾ ਤੈਨੂੰ ਉੱਥੇ ਵੇਚ ਅਸੀਂ ਇਹਨਾਂ 'ਚ ਹਿੱਸਾ ਨਹੀਂ ਪਾਉਣਾ ਅਸੀਂ ਹਿੱਸਾ ਪਾਉਣਾ ਤਾਂ ਪੰਜਾਬ ਦੇ ਸਾਡੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ ਹੋਰ ਕਿਤੇ ਨਹੀਂ ਪਾਉਣਾ ਧੂਰੀ 'ਚ ਫੇਰ ਦੁਬਾਰਾ ਆਵਾਂਗੇ ਜਲਦੀ ਆਵਾਂਗੇ ਕਿਉਂਕਿ ਕੁੜੀ ਜਿੱਦੇ ਮਰਜ਼ੀ ਵੱਡੇ ਘਰ ਚ ਵਹੀ ਜਾਵੇ ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਧੂਰੀ ਮੇਰੇ ਪੇਕੇ ਨੇ ਤੇ ਪੇਕੇ ਆਉਣ ਵੇਲੇ ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਹ ਹੁੰਦਾ ਉਹਨਾਂ ਮੈਨੂੰ ਧੂਰੀ ਆਉਣ ਵੇਲੇ ਚਾਹ ਹੁੰਦਾ ਕਿ ਧੂਰੀ ਚੱਲਿਆ ਅੱਜ ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਘੇ ਸੀ ਰੋਡ ਸ਼ੋਵਲੇ ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮਪੀਏ ਤੌਰ ਤੇ ਤੀਜੀ ਵਾਰੀ ਆਪਣਾ ਐਮਪੀਐਲਏ ਤੌਰ ਤੇ ਤੁਸੀਂ ਜਦੋਂ ਵੀ ਤੁਹਾਡੇ ਕੋਲ ਆਏ ਆ ਤੁਸੀਂ ਦੁੱਗਣਾ ਤਿਗਣਾ ਪਿਆਰ ਦਿੱਤਾ ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਮੈਂ ਤਾਂ ਅੱਜ ਕਹਿਣਾ ਹੁੰਨਾ ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਵਾਂ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਉਣ ਵਾਸਤੇ। ਪਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ। ਲੋਕਤੰਤਰ 'ਚ ਲੋਕ ਵੱਡੇ ਨੇ ਜੀ। ਹੋ ਸਕਦਾ ਕੋਈ ਗਲਤੀਆਂ ਵੀ ਹੋਈਆਂ ਹੋਣ ਸਾਥੋਂ। ਜਵਾਕਾਂ, ਇਨਸਾਨਾਂ ਕੋਈ ਵੀ ਬੰਦਾ 16 ਕਲਾ ਸੰਪੂਰਨ ਨਹੀਂ ਹੁੰਦਾ। ਹੱਥ ਹੱਥ ਫੜਕੇ ਰੋਕ ਲਿਓ, ਬਾਹ ਫੜਕੇ ਰੋਕ ਲਿਓ ਕਿ ਭਾਈ ਆਹ ਗੱਲ ਗਲਤ ਐ। ਅਸੀਂ ਉਹਨੂੰ ਠੀਕ ਕਰ ਲਾਂਗੇ। ਰੁਕ ਜਾਂਗੇ ਇਸ ਠੀਕ ਕਰ ਲਾਂਗੇ ਜੇ ਗੱਲਾਂ ਸੱਚੀਆਂ ਲੱਗ ਰਹੀਆਂ ਨੇ ਤਾਂ ਤਾੜੀਆਂ ਮਾਰ ਕੇ ਸਾਡੀ ਸਾਰੀ ਟੀਮ ਦਾ ਹੌਸਲਾ ਵਧਾ ਦਿਓ ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ ਆ ਮੈਂ ਥੋੜੇ ਨਾਲ ਗੱਲਾਂ ਕਰਨ ਆਇਆ ਬਸ ਆਹੀ ਗੱਲਾਂ ਪਾਸ ਹੱਥਾਂ ਤੇ ਬਹਿ ਕੇ ਕਰਦੇ ਆਂ ਵੀ ਯਾਰ ਗੱਲ ਤਾਂ ਠੀਕ ਹੈ ਚੱਲ ਤਾਂ ਵਧੀਆ ਰਹੀ ਐ ਆ ਫਲਾਨੇ ਨੇ ਨਾਰੀ ਲ ਐ ਉਹੀ ਐਵੇਂ ਮਰ ਜਾਂਦੇ ਨੇ ਲੋਕ ਹੁਣ ਵਿਰੋਧ ਵੀ ਕਰਨ ਲੱਗੇ ਉਹਨਾਂ ਦਾ ਕਿ ਯਾਰ ਤਰੀ ਕਿਉਂ ਵਿਰੋਧ ਕਰੀ ਜਾਂਦੇ ਹੋ ਸਹੀ ਤਾਂ ਚੱਲ ਰਿਹਾ ਕੰਮ ਕੋਈ 1 ਰੁਪਿਆ ਦਾ ਇਲਜ਼ਾਮ ਲਾ ਦਿਓ ਭਗਵਾਨ ਜੀ ਨੇ 1 ਰੁਪਿਆ ਖਾ ਲਿਆ ਸਰਕਾਰ ਦਾ ਕੋਈ ਇਲਜ਼ਾਮ ਲਾ ਦਿਓ ਵੀ ਆ ਭਗਵਾਨ ਜੀ ਨੇ ਨੌਕਰੀਆਂ ਦਿੱਤੀਆਂ ਉਹਦੇ ਚ ਪੈਸੇ ਲੱਗੇ ਯਾਰ ਫਲਾਣਾ ਐਮਐਲਏ ਖਾ ਗਿਆ ਜਾਂ ਫਲਾਣੇ ਮੰਤਰੀ ਦੀ ਸਪਾਰਸ਼ ਤੋਂ ਬਿਨਾ ਨੌਕਰੀ ਨਹੀਂ ਮਿਲਦੀ ਦੱਸ ਦਿਓ ਕੋਈ ਇਸ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਆਪਾਂ ਹਰ ਰੋਜ਼ ਇਹ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਉਚਰਦੇ ਆਂ ਵਿਚਰਦੇ ਆਂ ਵਿਚਾਰਦੇ ਆਂ ਪਾਣੀ ਬਚਾਉਣਾ ਜੀ ਹਾਂ ਉਹ ਕਰਤਾ ਸੀ ਤੁਹਾਡਾ ਜਿਹੜਾ ਹੁਣ ਪੁਰਾਣੇ ਰਾਜਾਂ ਦੇ ਕਹਿੰਦੇ ਸੈਨ ਕੀਤੇ ਹੋਏ ਨੇ ਤੁਹਾਨੂੰ ਪਾਣੀ ਨਹੀਂ ਮਿਲਦਾ ਰਾਜ ਹੀ ਚੱਲ ਰਹੇ ਨੇ ਸੈਨ ਤਾਂ ਹੁਣ ਸਾਡੇ ਚੱਲਣ ਲੱਗ ਗਏ ਤੇ ਰਾਜਾਂ ਦੇ ਸੈਨ ਕਦੋਂ ਦੇ ਚੱਲੀ ਜਾਂਦੇ ਨੇ ਅਸੀਂ ਪਾਣੀ ਵੀ ਤੁਹਾਨੂੰ ਵੀ ਦੇਵਾਂਗੇ ਪਾਣੀ ਜਿੱਥੇ ਡਿਜ਼ਰਵ ਕਰਦਾ ਹੈ ਪਾਣੀ ਵੀ ਮਿਲੂਗਾ ਫਿਰ ਇੱਕ ਹੋਰ ਆਪਾਂ ਨੂੰ ਕੰਮ ਕਰਨਾ ਪਊਗਾ ਕਿ ਆਪਾਂ ਦਰਖਤ ਲਾਉਣੇ ਆ ਕਿ ਟੁੱਕੜੀ ਇੱਕ ਮੋਟਰ ਤੇ 4-5 ਦਰਖਤ ਤਾਂ ਚਾਹੀਦੇ ਹੋਣ ਜਦੋਂ ਬਿਜਲੀ ਫਰੀ ਰਹਿ ਰਹੇ ਆ ਨਾਨ ਨਾਲ ਸਾਹ ਲੈਣ ਵਾਸਤੇ ਆਕਸੀਜਨ ਤਾਂ ਫ੍ਰੀ ਕਰਦੀ ਏ ਉਹ ਤਾਂ ਫ੍ਰੀ ਮਿਲ ਰਹੀ ਏ ਆਕਸੀਜਨ ਤਾਂ ਦਰਖਤ ਲਾਉਣ ਵਾਸਤੇ ਆਪਾਂ ਨੂੰ ਵਾਤਾਵਰਨ ਬਚਾਉਣ ਵਾਸਤੇ ਆਪਾਂ ਨੂੰ ਅੱਗੇ ਆਉਣਾ ਪਊਗਾ ਦੋ ਚੀਜ਼ਾਂ ਇਹ ਇਹ ਦੋ ਤਾਂ ਬਹੁਤ ਜ਼ਰੂਰੀ ਨੇ ਧਰਤੀ ਵਿੱਚਲਾ ਪਾਣੀ ਬਚਾਉਣਾ ਹੈ ਦਰਖਤ ਲਾਉਣੇ ਨੇ ਤਾਂ ਕਿ ਆਪਾਂ ਫੇਰ ਦੁਬਾਰੇ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਈਏ ਦਰਖਤ ਬਹੁਤ ਕੱਟ ਗਏ ਜੀ ਆਪਣੇ ਕੋਲੇ ਉਦੋਂ ਆਕਸੀਜਨ ਹੈ ਜਾਂ ਜਿਹੜਾ ਮੌਸਮ ਨਾਲ ਕੁਦਰਤ ਨਾਲ ਛੇੜਛਾੜ ਹੋ ਰਹੀ ਹੈ ਹੜ ਆਉਣ ਲੱਗ ਗਏ ਜਾਂ ਸਮਝ ਲਓ ਵੀ ਮੀਂਹ ਬਦ ਕੱਟ ਗਏ ਉਹ ਉਹਦੇ ਵਾਸਤੇ ਗਲੋਬਲ ਵਾਰਮਿੰਗ ਜ਼ਿੰਮੇਵਾਰ ਹੈ ਆਪਾਂ ਦਰਖਤ ਲਾਵਾਂਗੇ ਤਾਂ ਪੰਜਾਬ ਹਰਿਆ ਕੋਈ ਐਵੇਂ ਉਹ ਵੀ ਗਲਤ ਫਹਿਮੀ ਫਲਾਤੀ ਕਿਸੇ ਨੇ ਵੀ ਦਰਖਤ ਲਾਉਣ ਨਾਲ ਜਮੀਨ ਦੀ ਪਜਾਊ ਸ਼ਕਤੀ ਘਟ ਜਾਂਦੀ ਹੈ। ਕੁਝ ਨਹੀਂ ਹੁੰਦਾ ਜੀ ਉਹਦੇ ਨਾਲ। ਪਹਿਲਾਂ ਵੀ ਤਾਂ ਲੋਕ ਪਾਂ ਦਰਖਤਾਂ ਚ ਰਹਿੰਦੇ ਸੀ। ਹੈਨਾ? ਫਿਰ ਬਹੁਤ ਸਾਰੀਆਂ ਸਪਰੇਆਂ ਅਸੀਂ ਬੈਨ ਕਰਤੀਆਂ। ਆਪਾਂ ਕੀ ਕਰਦੇ ਹਾਂ? ਆਪਾਂ ਲੈਣ ਜਾਂਦੇ ਆ ਸਪਰੇ ਦੁਕਾਨਦਾਰ ਨੂੰ ਜਿਹੜੀ ਸਪਰੇਅ ਵੇਚ ਕੇ ਜ਼ਿਆਦੇ ਪੈਸੇ ਬਚਦੇ ਨੇ ਉਹ ਵੇ ਉਹ ਦੇ ਦਿੰਦਾ ਹੀ ਉਹ ਕਹਿੰਦਾ ਵੀ ਦੋ ਟੱਕਣ ਪਾ ਲਈ ਲਾਭ ਸਿਆਂ ਦੋ ਟੱਕਣ ਪਾ ਲਈ ਪੂਰੀ ਢੋਲੀ 'ਚ ਉਹ ਆ ਕੇ ਆਪਣੇ ਨੌਕਰ ਨੂੰ ਜਾਂ ਸੇਰੀ ਨੂੰ ਕਹਿੰਦਾ ਦੋ ਸੇਰੀ ਕਹਿੰਦਾ ਜਲ ਤਿੰਨ ਪਾ ਦਿੰਨੇ ਆ ਕਰਨ ਤਾਂ ਲੱਗ ਗਈ ਆ ਉਹ ਤਿੰਨ ਪਾ ਦਿੰਦਾ ਹੀ ਉਹ ਜਿਹਨੂੰ ਢੋਲੀ ਚ ਕਾਉਣੀ ਹੁੰਦੀ ਆ ਉਹ ਕਹਿੰਦਾ ਹੁਣ ਬਾਰ-ਬਾਰ ਕਿੱਥੇ ਕਰਾਂਗੇ ਚਾਰ ਪਾ ਦਿੰਨੇ ਆ ਡਬਲ ਸਪਰੇਅ ਪਾ ਲੈਣੇ ਉਹ ਚ ਸਪਰੇਅ ਕਰ ਦਿੰਨੇ ਆ ਆਪਣੇ ਮਿੱਤਰ ਕੀੜੇ ਵੀ ਵਿੱਚ ਹੀ ਮਾਰੇ ਜਾਂਦੇ ਨੇ ਠੀਕ ਹੈ ਨਾ ਤੇ ਉਹਦੇ ਨਾਲ ਧਰਤੀ ਜੈਰੀ ਜੀ ਹੋ ਜਾਂਦੀ ਹੈ ਤੇ ਇਹ ਚੀਜ਼ਾਂ ਵੀ ਆਪਾਂ ਨੇ ਹੁਣ ਰੋਕਣੀਆਂ ਨੇ ਕਿ ਕੋਸ਼ਿਸ਼ ਕਰਨੀ ਆ ਆਪਾਂ ਨੇ ਆਪਾਂ ਨੇ ਪੂਸਾ 44 ਬੰਦ ਕਰਤੀ ਪੂਸਾ 44 ਬੰਦ ਕਰਨ ਦਾ ਕਾਰਨ ਕੀ ਹੈ ਉਹ 152 ਦਿਨ ਲੈਂਦੀ ਹੈ ਜੀ ਪੱਕਣ ਨੂੰ ਤੇ ਉਹਦੀ ਪ੍ਰਾਲੀ ਵੱਧ ਹੁੰਦੀ ਹੈ 152 ਦਿਨ ਦਾ ਮਤਲਬ ਬਿਜਲੀ ਵੀ ਜਿਆਦਾ ਲੱਗੂਗੀ ਥੱਲੋ ਪਾਣੀ ਵੀ ਜਿਆਦਾ ਨਿਕਲੂ ਪੀਆਰ 126 ਪੀਆਰ 127 128 129 ਇਹ 92 ਦਿਨ ਲੈਂਦੀ ਤਿੰਨ ਮਹੀਨੇ ਘਟ ਗਏ ਜੀ ਦੋ ਮਹੀਨੇ ਦੋ ਮਹੀਨੇ ਪਹਿਲਾਂ ਫਸਲ ਪੱਕਦੀ ਹੈ ਪਾਣੀ ਬਚਦਾ ਹੈ ਬਿਜਲੀ ਬਚਦੀ ਹੈ ਪਚਾੜ ਦਾ ਕੋਈ ਘਾਸ ਫਰਕ ਨਹੀਂ ਅਸੀਂ ਖਰੀਦਾਂਗੇ ਦਾਣਾ-ਦਾਣਾ ਚੱਕਾਂਗੇ ਅਸੀਂ ਉਹ ਠੀਕ ਹੈ ਨਾ ਇਹ ਚੀਜ਼ਾਂ ਦਾ ਵੀ ਸਰਕਾਰ ਦਾ ਸਾਥ ਦੇਣਾ ਪਊਗਾ ਤੁਹਾਨੂੰ ਹਰ ਗਲਤੀ ਇਹਨਾਂ ਕਹਦਾ ਕਰੋ ਬਾਕੀ ਕੰਮ ਸਰਕਾਰ ਦਾ ਕਿਰਾਂ ਪਾਦਾ ਕਰਨੀ ਕਰਨਾ ਬਾਅਦ ਦੇਖਾਂਗੇ ਧਰਨਾ ਦੇ ਲਾਂਗੇ ਜਾਂ ਕੁਛ ਐ ਕਰ ਲਾਂਗੇ ਸੋ ਜੇ ਸਰਕਾਰ ਨਾਲ ਮਿਲ ਕੇ ਚੱਲਾਂਗੇ ਤਾਂ ਨਰੇਨਦੀ ਕਰੋੜ ਪਊਗੀ ਮਿਲ ਕੇ ਚੱਲੋ ਸਰਕਾਰ ਤੁਹਾਨੂੰ ਦਾਣੇ ਵੀ ਚੱਕੂਗੀ ਫਸਲ ਚੱਕੂਗੀ ਪੈਸੇ ਟਾਈਮ ਤੇ ਮਿਲਣਗੇ ਇੱਕ ਕਾਰਪੋਰੇਸ਼ਨਾਂ ਜਿਹੜੀਆਂ ਬੈਂਕਾਂ ਨੇ ਕਾਰਪੋਰੇਟ ਬੈਂਕਾਂ ਨੇ ਉਹ ਫੇਲ ਕਰ ਰੱਖੀਆਂ ਨੇ ਕਾਰਪੋਰੇਟ ਬੈਂਕ ਜੇ ਤੁਸੀਂ ਕਰਜ਼ਾ ਲੈਣਾ ਹੈ 3% ਸਸਤਾ ਦਿੰਦੀ ਹੈ ਦੂਜੀਆਂ ਬੈਂਕਾਂ ਨਾਲੋਂ ਪਰ ਕਾਰਪੋਰੇਟ ਬੈਂਕ ਦੇ ਵਿੱਚ ਖਾਤੇ ਆਪਣੇ ਜਿਹਾ 1.5 ਜਾਂ 2% ਹੀ ਨੇ ਜੀ ਉਹ ਦੂਜੀਆਂ ਬੈਂਕਾਂ 'ਚ ਖੋਲ ਰੱਖੇ ਨੇ ਪ੍ਰਾਈਵੇਟ 'ਚ ਉਹਨਾਂ ਦਾ ਕਰਜ਼ਾ ਦੇਣ ਦਾ ਜਿਹੜਾ ਉੱਪਰ ਹੈ ਕਾਰਪੋਰੇਟ ਬੈਂਕਾਂ ਦੇ ਵਿੱਚ ਜੇ ਆਪਾਂ ਖਾਤੇ ਖਲਾਵਾਂਗੇ ਤਾਂ ਆਪਾਂ ਨੂੰ ਕਰਜ਼ਾ ਵੀ ਸਸਤਾ ਮਿਲੂਗਾ ਤੇ ਬੈਂਕਾਂ ਉੱਪਰ ਹੋ ਜਾਣਗੀਆਂ ਕਾਰਪੋਰੇਟ ਬੈਂਕ ਜਿਹੜੀ ਐ ਉਹ ਕਿਸਾਨਾਂ ਦੀ ਬੈਂਕ ਐ ਉਹ ਆਪਣੀ ਲੋਕਾਂ ਦੀ ਬੈਂਕ ਐ ਉਹ ਕਾਮਯਾਬ ਹੋਜੂਗੀ ਤੇ ਲੋਕਾਂ ਲਈ ਹੋਰ ਸਸਤਾ ਕਰ ਦਾਂਗੇ ਉੱਥੋਂ ਕਰਜ਼ਾ ਲੈਣਾ ਜਾਂ ਕੋਈ ਸਬਸਿਡੀਆਂ ਦੇਣੀਆਂ ਕਿਸੇ ਨੇ ਉਹੀ ਫਲਾ ਰੱਖਿਆ ਗੱਲ ਵੀ ਜਿਹੜੇ ਪੈਸੇ ਆਇਆ ਕਰਨਗੇ ਤੁਹਾਡੇ ਫਸਲ ਦੇ ਵੀ ਉਹ ਆਉਣਗੇ ਤੁਹਾਡੇ ਖਾਤੇ 'ਚ ਤੇ ਬੈਂਕ ਵਾਲੇ ਜਿਹੜਾ ਤੁਸੀਂ ਕਰਜ਼ਾ ਦੇਣਾ ਹੋਊਗਾ ਉਹ ਪਹਿਲਾਂ ਕੱਟ ਲਿਆ ਕਰਨਗੇ ਤੁਹਾਨੂੰ ਉੰਨੀ ਦਿਆ ਕਰਨਗੇ ਜਿੰਨੇ ਉਹ ਕਰਜ਼ਾ ਕੱਟ ਕੇ ਜਿਹੜੇ ਪੈਸੇ ਬਚਦੇ ਨੇ ਇਹ ਬਿਲਕੁਲ ਗਲਤ ਗੱਲ ਹੈ ਉਹਨੂੰ ਸੀਸੀਐਲ ਕਹਿੰਦੇ ਨੇ ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਫਸਲ ਦਾ ਪੈਸਾ ਹੈ ਉਹਦਾ 1 ਰੁਪਿਆ ਵੀ ਨਹੀਂ ਛੇੜ ਸਕਦੇ ਉਹ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ ਸਰਕਾਰ ਪੈਸੇ ਮਿਲਣਗੇ ਜਿਹੜਾ ਕਰਜ਼ੇ ਦਾ ਉਹਦਾ ਆਪਾਂ ਬੈ ਕੇ ਵੀ ਨਿਮੇੜ ਲਾਂਗੇ ਵੀ ਆਓ ਯਾਰ ਬੈ ਕੇ ਨਿਭੇੜ ਲੈਨੇ ਆ ਕਿੰਨਾ ਕਰਜ਼ਾ ਹੈ ਕਿੰਨਾ ਆਪਾਂ ਨੂੰ ਘਟਾ ਸਕਦੇ ਆ ਚਲ ਵਿਆਜ ਛੱਡ ਦਿੰਨੇ ਆ ਮੂਲ ਮੂਲ ਦੇ ਦਿਓ ਨਾ ਉਹ ਬਾਤ ਚ ਨਵੇਲ ਲਾਂਗੇ ਪਰ ਇਹ ਨਾ ਸਮਝੋ ਕਿ ਕਰਜ਼ੇ ਦਾ ਪੈਸਾ ਅਸੀਂ ਪਹਿਲਾਂ ਘੱਟ ਕੇ ਤੁਹਾਨੂੰ ਦੇਵਾਂਗੇ ਨੋ ਐ ਕਰ ਨਹੀਂ ਸਕਦੀ ਸਰਕਾਰ ਸੋ ਇਸ ਗੱਲ ਤੇ ਦੂਜਿਆਂ ਨੂੰ ਵੀ ਦੱਸਿਓ ਜੇ ਆਪਾਂ ਕਾਰਪੋਰੇਟਾਂ 'ਚ ਖਾਤੇ ਖੋਲ ਲਾਂਗੇ ਤਾਂ ਬੈਂਕਾਂ ਤਾਂ ਚਲੇ ਜਾਣਗੇ ਕਾਰਪੋਰੇਟ ਬੈਂਕਾਂ ਤਾਂ ਜਿਹੜਿਆਂ ਘਾਟੇ 'ਚ ਨੇ ਹਾਲਾਂਕਿ ਤੂਰੀ ਤਾਂ ਕਮਾਲ ਐ ਆਪਾਂ ਇੱਥੇ ਫੰਕਸ਼ਨ ਵੀ ਕੀਤਾ ਸੀ 99% ਪੈਸਾ ਵਾਪਸ ਕਰਜੇ ਦਾ ਮੁੜਦੇ ਨੇ ਤੂਰੀ ਕੱਲੀ ਚ ਨੰਬਰ 1 ਤੇ ਐ ਤੂਰੀ ਜਿਹੜਾ ਸਾਰੇ ਪੰਜਾਬ ਚੋਂ ਪਰ ਹੋਰ ਹਲਕੇ ਹੈਗੇ ਨੇ ਜਿੱਥੇ ਪੈਸੇ ਵਾਪਸ ਘੱਟ ਮੁੜਦੇ ਨੇ ਜائیں ਕਹਿੰਦੇ ਨੇ ਕੀ ਪਤਾ ਸਰਕਾਰ ਮਾਫੀ ਕਰ ਦੇ ਛੱਡ ਪਰੇ ਹੈਨਾ ਸੋ ਪੈਸਾ ਸਰਕਾਰ ਦਾ ਵੀ ਤੁਹਾਡਾ ਹੀ ਐ ਤੁਹਾਨੂੰ ਹੀ ਦੇਣਾ ਸੋ ਇਸ ਕਰਕੇ ਇਹ ਗੱਲ ਜਰੂਰ ਆਪਣੇ ਸਹਿਯੋਗ ਕਰਿਓ ਹੁਣ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਵੇਂ ਪੰਜਾਬ ਪੁਲਿਸ ਦੀਆਂ ਤਨਖਾਹਾਂ ਨੇ ਉਹ ਪਹਿਲਾਂ HDFC ਰਾਹੀਂ ਕਰ ਲੀਆਂ HDFC ਨਾਲ ਗੱਲ ਕਰ ਲਈ ਵੀ ਜੇ ਪੰਜਾਬ ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ ਤਾਂ ਉਹਨੇ 1 ਕਰੋੜ ਰੁਪਇਆ ਕਾਰਪੋਰੇਸ਼ਨ ਬੈਂਕ ਜਿਹੜੀ HDFC ਦਿੰਦੀ ਹੈ ਉਹਦੇ ਪਰਿਵਾਰ ਨੂੰ 1 ਕਰੋੜ ਰੁਪਏ ਗਵਰਨਮੈਂਟ ਦਿੰਦੀ ਹੈ 2 ਕਰੋੜ ਹੋ ਗਏ ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ 1 ਕਰੋੜ ਰੁਪਇਆ ਬੈਂਕ ਵੱਲੋਂ 1 ਕਰੋੜ ਰੁਪਇਆ ਸਰਕਾਰ ਵੱਲੋਂ ਤੇ ਜੇ ਉਹਨਾਂ ਦੀਆਂ ਤਰਗਾਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ ਕਿੰਨੇ 80 ਹਜ਼ਾਰ ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ ਕਿੰਨੇ ਕਿੰਨੇ ਕਰੋੜਾਂ ਰੁਪਇਆ ਹੋ ਗਿਆ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕਿਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ ਬੈਂਕ ਉੱਪਰ ਹੋਊਗੀ ਤਾਂ ਤੁਹਾਨੂੰ ਅਸੀਂ 3% ਦੀ بجائے 3.3% ਕਰ ਦਾਂਗੇ ਕਰਜ਼ੇ ਦਾ ਰੇਟ ਹੋਰ ਕੱਟ ਜੂਗਾ ਆਪਾਂ ਨੂੰ ਕਿਸੇ ਨਾ ਕਿਸੇ ਪਾਸਿਓਂ ਫਾਇਦਾ ਹੀ ਹੋਊਗਾ ਇਹ ਗੱਲਾਂ ਬਹਿ ਕੇ ਕਰਨ ਵਾਲੀਆਂ ਚਲੋ ਬੈਠੇ ਹੀ ਆ ਹੁਣ ਚਲੋ ਐਸ ਤਰ੍ਹਾਂ ਇਹੋ ਜਿਹੇ ਫੰਕਸ਼ਨਾਂ ਚ ਇਹੋ ਜਿਹੇ ਗੱਲਾਂ ਕਰਨ ਵਾਲੀਆਂ ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ ਸੁਖਵੀਰਵਾਲ ਦੇ ਚਾਰ ਇੱਧਰ ਖੜੇ ਜੱਥੇਦਾਰ ਚਾਰ ਇੱਧਰ ਖੜੇ ਦੋ ਮੰਗਰ ਖੜੇ ਲੰਬੇ ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ ਉਹਨ ਤਾਂ ਇਹੀ ਦੇਖਣਾ ਵੀ ਸਾਹ ਕਿੱਥੇ ਜ ਲੈਂਦਾ ਜਕਾਰਾ ਛੱਡਾਂਗੇ ਕਈ ਬਰੀ ਜਿਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ ਚੱਕ ਦਿੰਦੇ ਆ ਬੁੱਲ ਸੋਨਿਆ ਜਗ੍ਹਾ ਜਿਕਾਰੇ ਵਾਲੀ ਹੁੰਦੀ ਨਹੀਂ ਉਹ ਸੋ ਇਸ ਕਰਕੇ ਇਹੋ ਜਿਹੇ ਗੱਲਾਂ ਕਰਕੇ ਹੀ ਆਪਾਂ ਪੰਜਾਬ ਨੂੰ ਉੱਪਰ ਲੈ ਕੇ ਆ ਸਕਦੇ ਆ ਇਹੋ ਜਿਹੇ ਪੋਜ਼ਿਟਿਵ ਤੇ ਪ੍ਰੋਗਰੈਸਿਵ ਗੱਲਾਂ ਕਰਕੇ ਪੰਜਾਬ ਜਿਹੜਾ ਉਹਦਾ ਜਿਹੜਾ ਖਜ਼ਾਨਾ ਵੀ ਉੱਪਰ ਆਊਗਾ ਕਰਜਾ ਲਾ ਵੀ ਦੇਵਾਂਗੇ ਤੇ ਅੱਗੇ ਤੋਂ ਕਰਜਾ ਲੈਣ ਦੀ ਲੋੜ ਵੀ ਨਹੀਂ ਪੈਣੀ ਇਹ ਗੱਲਾਂ ਕਰਨ ਵਾਸਤੇ ਤੁਹਾਡੇ ਨਾਲ ਮੈਂ ਜਾਇਆ ਸੀ ਇੰਨੀ ਭਾਰੀ ਗੰਢੀ ਤੁਸੀਂ ਮੌਸਮ ਖਰਾਬ ਹੈ ਉਹਦੇ باوجود ਆਏ ਤੁਹਾਡਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਹਾਲ ਬਹੁਤ-ਬਹੁਤ ਧੰਨਵਾਦ ਜੀ ਜਿਉਂਦੇ ਵਾਸਤੇ ਰਹੋ ਬਹੁਤ-ਬਹੁਤ ਮਿਹਰਬਾਨੀ ਜਿੰਦਾਬਾਦ ਆ ਬਾਦ ਹੌਲੀ ਜਾਇਓ ਮਾਵਾ ਪੈਣਾ ਵੀ ਨੇ ਬੱਚੇ ਵੀ ਨੇ ਆਰਾਮ ਨਾ ਜਾਇਓ ਤੇ ਖਾਣ ਪੀਣ ਦਾ ਪ੍ਰੰਪਰ 10 ਦਿਨ ਅ ਇਸ ਦੇ ਨਾਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਧੂਰੀ ਹਲਕੇ ਵੱਲੋਂ ਤੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੰਗਰੂਰ ਵੱਲੋਂ ਉਹਨਾਂ ਨੂੰ ਦਿੱਖ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਤੋ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਅੱਜ ਪਿੰਡਾਂ ਤੋਂ ਆਈ ਹੈ ਚਾਹੇ ਉਹ ਸਰਪੰਚ ਸਾਹਿਬਾਨ ਨੇ ਪੰਚ ਸਾਹਿਬਾਨ ਨੇ ਜਾਂ ਹੋਰ ਸੰਗਤ ਆਈ ਹੈ ਸਾਰਿਆਂ ਵਾਸਤੇ ਬਾਹਰ ਹਾਲ ਤੋਂ ਬਾਹਰ ਰਿਫਰੈਸ਼ਮੈਂਟ ਦਾ ਪ੍ਰਬੰਧ ਕੀਤਾ ਗਿਆ ਸਾਰਿਆਂ ਨੂੰ ਬੇਨਤੀ ਹੈ ਕੋ ਆਪਣੀ ਰਿਫਰੈਸ਼ਮੈਂਟ ਲੈ ਕੇ ਜਰੂਰ ਜਾਣ ਸੋ ਇਸ ਦੇ ਨਾਲ ਹੀ ਸਾਡਾ ਅੱਜ ਦਾ ਇਹ ਸਮਾਗਮ ਸਮਾਪਤ ਹੈ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ